ਅ, ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮੋਹਿਤ ਹੈ ਜੀ।
ਅ, ਕੀ ਗੱਲ ਹੋਈ ਸੀ?
ਗੱਲ ਹੈ ਕਿ ਭਾਈ ਇਹ ਪਿੱਛੋਂ ਚਾਰ ਨੰਬਰੋਂ ਇਹ ਗੱਡੀ ਪੂਰੀ ਰਫ਼ਤਾਰ 'ਚ ਦੌੜਾ ਰਿਹਾ ਸੀ। ਇਹਨੇ ਪਹਿਲਾਂ ਸਵਿਫਟ ਡਿਜ਼ਾਇਰ ਨਾਲ ਵੱਜਣ ਲੱਗਾ, ਪਹਿਲਾਂ ਹੁਣ ਉੱਥੇ ਉੱਥੇ ਬ੍ਰੇਕਾਂ ਲਾਈਆਂ, ਚਿੰਕਾਂ ਕਢਾਈਆਂ ਗੱਡੀ ਦੀਆਂ। ਮੈਂ ਇਹਦੇ ਮਗਰ ਹੀ, ਫਿਰ ਇਹ ਮੇਰੇ ਵੱਲ ਹੋਇਆ ਏ, ਪਰ ਮੈਂ ਤਾਂ ਸਾਈਡ ਤੇ ਗੱਡੀ ਕਰ ਲਈ, ਪਰ ਇਹਨੇ ਦੂਜੀ ਵਾਰੀ ਪੁਲ ਚੜਾਉਂਦੇ ਹੀ ਇਹਨੇ ਬੰਦੇ ਚੁੱਕਦੇ ਦੋ ਬਾਈਕ ਦੇ ਉੱਪਰ, ਦੋਨੋਂ ਜ਼ਖਮੀ ਹੈਗੇ। ਇੱਕ ਤੇ ਮੇਰੇ ਹਿਸਾਬ ਨਾਲ ਉਹਦੀ ਹਾਲਤ ਮਾੜੀ ਹੈ, ਅਜੇ ਤੱਕ ਪਤਾ ਨਹੀਂ ਹੈਗਾ ਹੁੰਦਾ, ਬਟ ਹੁਣ ਨੇ ਰੋਂਗ ਸਾਈਡ ਗੱਡੀ ਪਾ ਕੇ ਤੇ ਗੱਡੀ ਇੱਥੇ ਲੱਗ ਗਈ ਹੈ, ਸਭ ਫੜੋ ਗਿਆ ਹੈ।
ਕੀ ਹਾਲਾਤ ਕੀ ਨੇ ਇਹਦੇ?
ਹਾਲਾਤ ਹੈ ਕਿ ਮੇਰੇ ਸਾਹ ਨਸ਼ਾ ਕੀਤਾ ਪਿਆ, ਸ਼ਰਾਬ ਸ਼ਰੂਬ ਪੀਤੀ ਹੈ ਜਾਂ ਕੁਝ ਹੋਰ ਹੈਗਾ ਆ, ਬਾਕੀ ਇਹ ਮੈਡੀਕਲ ਦੇ ਨਾਲ ਪਤਾ ਚੱਲੇਗਾ ਤਾਂ ਕੀ ਇਹ ਚੀਜ਼ ਹੈਗੀ ਹੈ।
ਪੁਲਿਸ ਪਹੁੰਚੀ ਮੌਕੇ ਤੇ?
ਹਾਂਜੀ ਹਾਂਜੀ, ਪੁਲਿਸ ਮੌਕੇ ਤੇ ਪਹੁੰਚੀ ਹੈ। ਬਾਕੀ ਇਹ ਹੈ ਕਿ ਐਂਬੂਲੈਂਸ ਵੀ ਮੌਕੇ ਤੇ ਪਹੁੰਚੀ ਹੈ, ਜਿਹੜੇ ਜਿਹੜੇ ਜ਼ਖਮੀ ਹੋਏ ਸੀ ਬੰਦੇ, ਹਾਂ, ਜਿਹੜੇ ਐਸਐਸ ਬੰਦੇ ਸੀ, ਉਹ ਵੀ ਮੌਕੇ ਤੇ ਬੰਦਿਆਂ ਨੂੰ ਲੈ ਕੇ ਗਏ ਆ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਜਿਹੜੇ ਆਪਣੀ ਨਸ਼ੇ ਦੀ ਖਾਤਰ ਲੋਕਾਂ ਦੀ ਜ਼ਿੰਦਗੀ ਨਾਲ ਖੇਡਦੇ ਨੇ?
ਮੈਂ ਤਾਂ ਇਹੀ ਕਹਿਣਾ ਕਿ ਜਿਹੜੇ ਆਪਣੇ ਬੰਦੇ ਡਰਿੰਕ ਐਂਡ ਡਰਾਈਵ ਕਰਕੇ ਗੱਡੀ ਚਲਾਉਂਦੇ ਜਾਂ ਕੋਈ ਵੀ ਨਸ਼ਾ ਕਰਕੇ ਗੱਡੀ ਚਲਾਉਂਦੇ, ਉਹ ਨਾ ਚਲਾਉਣ, ਕਿਉਂਕਿ ਹਰ ਬੰਦੇ ਦੀ ਲਾਈਫ ਬੜੀ ਕੀਮਤੀ ਹੈਗੀ ਹੈ, ਵੀ ਹਰ ਬੰਦੇ ਦਾ ਘਰ ਦੇ ਜਿੰਨੇ ਵੀ ਜੀ ਹੈਗੇ ਸਾਰੇ ਆਪਣੇ ਚੰਗੇ ਹੀ ਸਮਝਦੇ ਆ। ਬਟ ਇਹ ਹੈ ਕਿ ਜਿਹੜੇ ਬੰਦੇ ਨਸ਼ੇ ਕਰਕੇ ਗੱਡੀ ਚਲਾ ਰਹੇ ਉਹਨਾਂ ਨੂੰ ਨਹੀਂ ਚਲਾਉਣੀ ਚਾਹੀਦੀ, ਮੇਰੇ ਵੱਲੋਂ ਤਾਂ ਇਹੀ ਹੈ, ਕਿਉਂਕਿ ਹੁਣ ਇਹ ਬੰਦੇ ਨੇ ਜੋ ਕੀਤਾ ਹੈ ਬੜਾ ਗਲਤ ਕੀਤਾ ਹੈ। ਇਸ ਵਕਤ ਫੜੋ ਗਿਆ ਬੰਦਾ ਇਹ।
ਜੀ।
ਮੇਰਾ ਨਾਮ ਮਨੀਸ਼ ਕੁਮਾਰ ਹੈ।
ਜੀ।
ਮੇਰਾ ਛੋਟਾ ਬ੍ਰਦਰ ਕੰਮ ਤੋਂ ਆ ਰਿਹਾ ਸੀ ਤੇ ਸਾਂਝੇ ਚੁੱਲ੍ਹੇ ਲਾਗੇ ਜੇ ਐਂਡ ਜੇ ਕੇ ਨੰਬਰ ਗੱਡੀ ਨੇ ਹਿੱਟ ਕਰਤਾ ਮੇਰੇ ਬ੍ਰਦਰ ਨੂੰ।
ਜੀ।
ਗੱਡੀ ਦਾ ਨੰਬਰ ਹੈ ਜੇ ਕੇ ਜ਼ੀਰੋ ਅੱਠ ਐਫ ਤਿੰਨ ਇੱਕ ਜ਼ੀਰੋ ਸੱਤ।
ਜੀ।
ਤੇ ਮੇਰੇ ਬ੍ਰਦਰ ਦੇ ਜ਼ਿਆਦਾ ਸੱਟ ਲੱਗ ਗਈਆਂ ਤੇ ਕੋਈ ਚਸ਼ਮਦੀਦ ਉੱਥੇ ਦੱਸ ਰਿਹਾ ਕਿ ਦੋ ਬੰਦੇ ਸੀ ਨਾਲ, ਇੱਕ ਨੂੰ ਪਤਾ ਨਹੀਂ ਕੌਣ ਕਿੱਥੇ ਹਸਪੀਟਲ ਲੈ ਗਿਆ ਕਿ ਉਹਦੀਆਂ ਹੱਡੀਆਂ ਬਾਹਰ ਆ ਗਈਆਂ।
ਜੀ।
ਤੇ ਮੇਰਾ ਭਰਾ ਪੂਰੀ ਆ ਮੈਡੀਕਲ ਪੀਐਮਸੀ ਹਸਪੀਟਲ 'ਚ ਆ ਤੇ ਉਹਦੇ ਹੈਡ ਇੰਜਰੀ ਆਈ ਹੈ।
ਜੀ। ਜੀ।
ਤੇ ਸਾਨੂੰ ਫਰਦਰ ਟੈਸਟ ਦੇ ਲਈ ਬੋਲਿਆ ਤੇ ਅਸੀਂ ਕਰਾ ਕੇ ਸਵੇਰੇ ਦੇਖਦੇ ਹਾਂ ਕੀ ਹੈ। ਤੇ ਮੇਰੀ ਇੱਕੋ ਅਪੀਲ ਹੈ ਕਿ ਜਿਹੜਾ ਚਾਲਕ ਹੈ, ਉਹ ਪੰਦਰਾਂ ਵੀਹ ਜਣਿਆਂ ਨੇ ਦੇਖਿਆ ਕਿ ਉਹਨੇ ਚਿੱਟਾ ਜਾਂ ਕੋਈ ਉੱਦਾਂ ਦਾ ਨਸ਼ਾ ਕੀਤਾ, ਉਹਨੂੰ ਹੋਸ਼ ਨਹੀਂ, ਉਹ ਪੁਲਿਸ ਨਾਲ ਬਹਿਸ ਕਰ ਰਿਹਾ ਸੀ, ਪ੍ਰੈਸ ਰਿਪੋਰਟਰ ਨਾਲ ਵੀ ਬਹਿਸ ਕਰ ਰਿਹਾ ਸੀ ਉਹ।
ਜੀ। ਜੀ। ਜੀ।
ਤੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਕਿਸੇ ਹੋਰ ਦੀ ਜਾਨ ਬਚ ਜਾਏ।
ਜੀ ਭਾਜੀ, ਮੌਕੇ ਤੇ ਪਹੁੰਚੋ, ਕੀ ਗੱਲਬਾਤ ਹੋਈ?
ਹਾਂ ਭਾਜੀ, ਮੌਕੇ ਤੇ ਪੁੱਜਾਂ ਤੇ ਮੈਨੂੰ ਪੁਲਿਸ- ਉਹ ਮਿਲੀ ਸੀ ਇਨਫੋਰਮੇਸ਼ਨ, ਕੋਈ ਐਕਸੀਡੈਂਟ ਹੋਇਆ। ਚਲੋ ਮੌਕੇ ਤੇ ਆਇਆ, ਜੋ ਬਹੁਤ ਜਾਂਚ ਕਰਕੇ ਦੇਖਾਂਗੇ, ਜੋ ਹੋਏਗਾ ਪੂਰੀ ਕਾਰਵਾਈ ਕੀਤੀ ਜਾਊਗੀ।
ਹਾਲਾਤ ਕੀ ਹੈਗੇ ਨੇ? ਮੁੰਡੇ ਨਸ਼ੇ 'ਚ ਹੈ ਜੀ?
ਮੁੰਡਾ ਲੱਗਦਾ ਤਾਂ ਹੈਗਾ ਨਸ਼ਾ ਨੂੰ, ਜਦ ਦੇਖਣਗੇ ਹੁਣ।
ਕਿੰਨੇ ਲੋਕਾਂ ਨੂੰ ਹਿੱਟ ਕੀਤਾ ਇਹਨੇ ਜੀ?
ਉਹਨੇ ਪਤਾ ਕਰਕੇ ਹੀ ਹੈ ਨਾ ਹੁਣ।
ਜੀ।
ਪਤਾ ਲੱਗਿਆ ਇੱਕ ਬੰਦੇ ਨੂੰ ਹਿੱਟ ਕਰਕੇ ਆਇਆ।
ਠੀਕ ਹੈ।
ਚਲੋ ਪਤਾ ਕਰ ਲੈਂਦੇ ਹਾਂ ਬਾਕੀ ਜੋ ਦੇਖੇ ਹਾਲਾਤਾਂ ਦੇ ਮੁਤਾਬਕ ਕਰਾਂ ਕਰ।
ਕੀ ਕਾਰਵਾਈ ਕਰ ਰਹੇ? ਠੀਕ ਹੈ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.